ਲੰਘੇ ਦਿਨੀ ਸੁਖਜਿੰਦਰ ਰੰਧਾਵਾ ਨੇ ਕੈਪਟਨ ਅਮਰਿੰਦਰ ਸਿੰਘ ਦੀਆਂ ਖਾਸੀਆਂ ਸਿਫਤਾਂ ਕੀਤੀਆਂ ਨੇ, ਪਰ ਹੁਣ ਕੀ ਇਹਨਾਂ ਸਿਫਤਾਂ ਤੋਂ ਇਹ ਅਨੁਮਾਨ ਲਗਾਇਆ ਜਾ ਸਕਦਾ ਹੈ ਕਿ ਹੁਣ ਕੈਪਟਨ ਅਮਰਿੰਦਰ ਸਿੰਘ ਦੀ ਘਰ ਵਾਪਸੀ ਸੁਖਾਲੀ ਹੋ ਗਈ ਹੈ ਜਾਂ ਆਉਂਦੇ ਦਿਨਾਂ ਨੂੰ ਕੋਈ ਵੱਡਾ ਪਰਿਵਰਤਨ ਵੇਖਣ ਨੂੰ ਮਿਲ ਸਕਦਾ ਹੈ? ਇਹਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਡਾਕਟਰ ਸਾਹਿਬ, one india punjabi ਤੇ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਸੁਖਜਿੰਦਰ ਰੰਧਾਵਾ ਦੇ ਇਹਨਾਂ ਬਿਆਨਾਂ ਤੋਂ ਹੈਰਾਨੀ ਹੁੰਦੀ ਹੈ। ਜੇ ਤੁਸੀਂ ਕੱਲ੍ਹ ਹੀ ਦਿੱਤੀ ਜਿਹੜੀ ਇੰਟਰਵਿਊ ਆ, ਉਹਦੇ ਵਿੱਚ ਹੀ ਤੁਸੀਂ ਕਹਿੰਦੇ ਸੀ ਕਿ ਸੁਖਜਿੰਦਰ ਰੰਧਾਵਾ ਬੜੇ ਸਿੱਧੇ ਤੌਰ ਦੇ ਉੱਤੇ ਖੜ ਗਿਆ ਸੀ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ, ਪਰ ਹੁਣ ਸੁਖਜਿੰਦਰ ਰੰਧਾਵਾ ਦੇ ਬਿਆਨ ਕੁਝ ਹੋਰ ਤਰ੍ਹਾਂ ਦੇ ਹੁੰਦੇ ਨਜ਼ਰ ਆ ਰਹੇ ਆ।
ਨਹੀਂ, ਦੇਖੋ, ਪਤਾ ਕੀ ਹੈ ਸਾਹਿਬ ਸਿੰਘ ਜੀ, ਗੱਲ ਇਹ ਹੈ ਕਿ ਗੱਲ ਨੂੰ ਮੌਜੂਦਾ ਹਾਲਾਤਾਂ ਦੇ ਨਾਲ ਸੱਚ ਬੋਲਣਾ, ਆਪਾਂ ਵੀ ਉਹੀ ਕੰਮ ਕਰਦੇ ਆ ਕਿ ਮੌਜੂਦਾ ਹਾਲਾਤ ਕੀ ਕਹਿੰਦੇ ਨੇ ਤੇ ਬੰਦੇ ਦਾ ਕਿਰਦਾਰ ਕਿੱਦਾਂ ਦਾ। ਕੈਪਟਨ ਅਮਰਿੰਦਰ ਸਿੰਘ ਬਾਰੇ ਜੋ ਸੁਖਜਿੰਦਰ ਰੰਧਾਵਾ ਨੇ ਕਿਹਾ ਹੈ, ਪਹਿਲਾਂ ਉਹ ਗੱਲਾਂ ਅੱਖਰ ਦੇ ਨਾਲ ਤੁਸੀਂ ਮਾਪ ਤੋਲ ਲਓ, ਤੁਹਾਨੂੰ ਸਮਝ ਆ ਜਾਏਗੀ ਕਿ ਕੈਪਟਨ ਅਮਰਿੰਦਰ ਸਿੰਘ ਚੰਗੇ ਐਡਮਿਨਿਸਟ੍ਰੇਟਰ ਨੇ, ਯਾਨੀ ਚੰਗੇ ਪ੍ਰਸ਼ਾਸਕ ਨੇ। ਦੂਜਾ ਉਹਨਾਂ ਨੇ ਇਹ ਕਿਹਾ ਬਈ ਜੋ ਉਹ ਬੋਲਦੇ ਨੇ ਉਹੀ ਉਹਨਾਂ ਦੇ ਦਿਲ 'ਚ ਹੁੰਦਾ, ਇਹੀ ਗੱਲ ਕਹੀ ਹੈ। ਔਰ ਇੱਕ ਚੰਗੇ ਐਡਮਿਨਿਸਟ੍ਰੇਟਰ ਰਹੇ ਨੇ। ਮੈਂ 2018-17 ਦੇ ਵਾਕਿਆ ਦੇਖੇ ਹੋਏ ਨੇ ਕਿ ਇੱਥੇ ਡਰੱਗ ਨੂੰ ਲੈ ਕੇ ਬਹੁਤ ਰੌਲਾ ਪੈ ਗਿਆ ਸੀ ਪੰਜਾਬ 'ਚ, ਤੇ ਜਦੋਂ ਬਹੁਤ ਜ਼ਿਆਦਾ ਰੌਲਾ ਪੈ ਗਿਆ ਤੇ ਅਫਸਰਸ਼ਾਹੀ ਇੱਕ ਦੂਜੇ ਤੇ ਤੋਹਮਤਾਂ ਲਾਉਣ ਲੱਗ ਪਈ। ਇੱਕ ਦਿਨ ਲੰਘ ਗਿਆ, 2 ਦਿਨ ਲੱਗ ਗਏ, ਤੀਜੇ ਦਿਨ ਕੈਪਟਨ ਅਮਰਿੰਦਰ ਸਿੰਘ ਦੀ ਇੱਕ ਸਟੇਟਮੈਂਟ ਆਈ ਵੀ ਜਿੰਨੇ ਅਨੁਸ਼ਾਸਨ ਤੋੜਿਆ ਹੁਣ ਉੱਤੇ ਕਾਰਵਾਈ ਹੋਊਗੀ। ਸਾਰਿਆਂ ਨੇ ਆਪਣੀ ਜ਼ੁਬਾਨ ਬੰਦ ਕਰ ਲਈ, ਕੋਈ ਪੁਲਿਸ ਅਫਸਰ ਨਹੀਂ ਬੋਲਿਆ। ਨਹੀਂ ਤਾਂ ਪੁਲਿਸ ਅਫਸਰ ਇੱਕ ਦੂਜੇ ਦੇ ਕੱਪੜੇ ਲਾਹਣ ਨੂੰ ਫਿਰਦੇ ਪਏ ਸੀ ਔਰ ਮੀਡੀਆ ਦੇ ਵਿੱਚ ਜਿਹੜੀ ਆ ਛੀਛਾ ਲੇਦਰ, ਜਿਹਨੂੰ ਆਪਾਂ ਹਿੰਦੀ ਦਾ ਅਲਫਾਜ਼ ਆ, ਸ਼ੁਰੂ ਹੋ ਗਈ ਸੀ। ਯਾਨੀ ਇੱਕ ਦੂਜੇ ਦੀ ਜਿਹੜਾ ਵਾ ਆਪਾਂ ਕਹਿ ਦਈਏ ਕਿ ਪੰਜਾਬੀ ਦੇ ਵਿੱਚ ਕਹਿੰਦੇ ਨਾ ਵੀ ਇੱਕ ਦੂਜੇ ਦਾ ਕੁੜੱਤਣ ਜਿਹੜਾ ਉਹ ਸਿੱਧਾ ਸਾਹਮਣੇ ਅਖਬਾਰਾਂ 'ਚ ਨਜ਼ਰ ਆਉਣ ਲੱਗ ਪਿਆ ਸੀ। ਲੇਕਿਨ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਜਿਹੜੀ ਚੰਗੇ ਪ੍ਰਸ਼ਾਸਕ ਦੇ ਤੌਰ 'ਤੇ ਉਹਨੂੰ ਲਗਾਮ ਉਸੇ ਟਾਈਮ ਪਾ ਲਈ, ਨਹੀਂ ਤਾਂ ਬਹੁਤ ਵੱਧ ਜਾਣਾ ਸੀ ਕੰਮ। ਫੋਰਸ ਜਿਹੜੀ ਆ ਉਹ ਡਿਵਾਈਡ ਹੋ ਜਾਣੀ ਸੀ, punjab police ਆਪਸ ਜਿਹੜੀ ਦੋ ਫਾੜ ਹੋ ਜਾਣੀ। ਸੋ ਜਿਹੜਾ ਪੰਜਾਬ ਦੇ ਵਿੱਚ 5 ਸਾਲ ਜਾਂ 8 ਸਾਲ ਕੈਪਟਨ ਨੇ ਕਰੀਬ 9.5 ਸਾਲ ਜਿਹੜਾ ਸ਼ਾਸਨ ਕੀਤਾ, ਇੱਕ ਚੰਗੇ ਉਹਦੇ ਤੌਰ 'ਤੇ ਕੀਤਾ। ਪ੍ਰਸ਼ਾਸਨਿਕ ਉਹਨਾਂ ਦੀ ਪਕੜ ਬਹੁਤ ਰਹੀ ਹੈ, ਕੋਈ ਅਫਸਰ ਚੂੰ ਨਹੀਂ ਕਰਦਾ ਸੀ। ਲੇਕਿਨ ਗੱਲ ਇਹ ਹੈ ਕਿ ਜੇ ਗੱਲ ਮੈਂ ਸੁਖਜਿੰਦਰ ਰੰਧਾਵੇ ਦੀ ਕਰਾਂ ਤੇ ਸੁਖਜਿੰਦਰ ਰੰਧਾਵਾ ਉਦੋਂ ਖੜਦਾ ਵੀ ਰਿਹਾ, ਕੈਪਟਨ ਦੇ ਖਿਲਾਫ ਵੀ ਖੜਿਆ। ਮੈਨੂੰ ਯਾਦ ਹੈ 2021 ਦੀ ਗੱਲ, ਮੁਖਤਿਆਰ ਅੰਸਾਰੀ ਜੇਲ੍ਹ 'ਚ ਬੰਦ ਸੀ, ਜਿਹੜਾ ਯੂਪੀ ਦਾ ਨਾਮੀ ਗੈਂਗਸਟਰ ਸੀ, ਔਰ ਅੱਜ ਵੀ ਉਹਦਾ ਰੌਲਾ ਬਹੁਤ ਪੈਂਦਾ। ਸੁਖਜਿੰਦਰ ਰੰਧਾਵੇ ਨੇ ਵਰਬਲੀ ਵੀ ਕਹਿ ਸਕਦਾ ਸੀ ਕੈਪਟਨ ਅਮਰਿੰਦਰ ਸਿੰਘ ਨੂੰ ਮੌਖਿਕ ਤੌਰ 'ਤੇ, ਬਈ ਕੈਪਟਨ ਅਮਰਿੰਦਰ ਸਾਹਿਬ, ਇਹ ਜਿਹਨੂੰ ਅਸੀਂ ਜੇਲ੍ਹ 'ਚ ਰੱਖਿਆ ਹੋਇਆ, ਮੇਰਾ ਮੀਡੀਆ ਨੂੰ ਜਵਾਬ ਦੇਣਾ ਔਖਾ ਹੈ ਬਈ ਅਸੀਂ ਉਹਨੂੰ ਕਿਉਂ ਇੱਥੇ ਰੱਖਿਆ ਹੋਇਆ। ਮੈਂ ਯੂਪੀ ਗਿਆ, ਯੂਪੀ ਦੇ ਬੀਜੇਪੀ ਦੇ ਮੰਤਰੀ ਅਤੇ ਯੂਪੀ ਸਰਕਾਰ ਨੇ ਮੈਨੂੰ ਘੇਰਿਆ ਬਈ ਤੁਸੀਂ ਅੰਸਾਰੀ ਨੂੰ ਉੱਥੇ ਰੱਖਿਆ ਹੋਇਆ, ਮੈਨੂੰ ਬਹੁਤ ਔਖਾ ਹੋਇਆ ਪਿਆ, ਅਸੀਂ ਇਹੋ ਜਿਹੇ ਬੰਦੇ ਨੂੰ ਜੇਲ੍ਹ 'ਚ ਰੱਖ ਕੇ ਬੈਠੇ ਹੋਏ ਹਾਂ। ਮੈਂ ਸਿਰਫ ਜੇਲ੍ਹਾਂ 'ਚ ਰੱਖ ਰਖਾਵ ਦੀ ਜਿਹੜੀ ਆ ਉਹ ਜ਼ਿੰਮੇਵਾਰੀ ਰੱਖਦਾ, ਲੇਕਿਨ ਇਹਨੂੰ ਅੰਦਰ ਕਰਨਾ ਬਾਹਰ ਕਰਨਾ ਹੋਮ ਡਿਪਾਰਟਮੈਂਟ ਦਾ ਕੰਮ ਹੈ ਅਤੇ ਹੋਮ ਦੇ ਜਿਹੜੇ ਤੁਸੀਂ ਮੰਤਰੀ ਹੋ ਉਹ ਤੁਸੀਂ ਹੋ, ਇਸ ਕਰਕੇ ਇਹਦਾ ਕੁਛ ਕਰੋ ਹੱਲ, ਨਹੀਂ ਤਾਂ ਮੇਰੇ ਲਈ ਬਹੁਤ ਪੋਜੀਸ਼ਨ ਖਰਾਬ ਹੋ ਰਹੀ ਹੈ। ਔਰ ਹਾਂ, ਕੋਈ ਬੰਦਾ ਮੇਰੇ ਡਿਪਾਰਟਮੈਂਟ ਦਾ ਜਾਂ ਮੈਂ ਇਹਦੇ ਨਾਲ ਕਿਤੇ ਐਸੋਸੀਏਟ ਪਾਇਆ ਜਾਂਦਾ ਤਾਂ ਕਾਰਵਾਈ ਕਰ ਦਈਓ। ਬੜੀ ਵੱਡੀ ਗੱਲ ਹੁੰਦੀ ਹੈ। ਔਰ ਕੈਪਟਨ ਅਮਰਿੰਦਰ ਸਿੰਘ ਨੇ ਇਸ ਸਰਕਾਰੀ ਚਿੱਠੀ 'ਤੇ ਵੀ ਸੁਖਜਿੰਦਰ ਰੰਧਾਵੇ ਨੂੰ ਕੁਛ ਨਹੀਂ ਕਿਹਾ। ਇਹ ਕਹਿ ਸਕਦਾ ਸੀ ਵੀ ਐਡੀ ਹਾਰਡ ਚਿੱਠੀ ਲਿਖ ਕੇ ਮੈਨੂੰ ਭੇਜੀ ਆ ਪੱਤਰ, ਮੈਂ ਕਹਿ ਸਕਦੇ ਸੀ, ਪਰ ਨਹੀਂ ਕਿਹਾ। ਉਹਨਾਂ ਨੂੰ ਸੁਖਜਿੰਦਰ ਰੰਧਾਵੇ ਦੇ ਕਿਰਦਾਰ ਦਾ ਪਤਾ ਬਈ ਉਹਨੇ ਠੰਬ ਵਾਂਗੂ ਗੱਲ ਕਰਨੀ ਹੈ, ਗੱਲ ਉਹ ਕਰਨੀ ਹੈ ਜਿਹੜੀ ਸੱਚੀ ਹੋਊਗੀ, ਜਿਹੜੀ ਮੌਜੂਦਾ ਹਾਲਾਤਾਂ ਨਾਲ ਢੁਕਦੀ ਹੋਊਗੀ। ਉਹ ਝੂਠੀ ਗੱਲ ਕਰ ਲਏਗਾ, ਫਿਰ ਲੋਕਾਂ ਦੇ ਵਿੱਚ ਕਿਰਦਾਰ ਡਿੱਗ ਜਾਂਦਾ, ਲੋਕ ਨਹੀਂ ਪਸੰਦ ਕਰਦੇ। ਉਹ ਕਹਿੰਦੇ ਯਾਰ ਅੱਜ ਕੁਛ ਕਹਿੰਦਾ, ਕੱਲ੍ਹ ਕੁਛ ਕਹਿੰਦਾ। ਹਾਂ, ਜਿਹੜੀਆਂ ਕਮੀਆਂ ਕੈਪਟਨ ਅਮਰਿੰਦਰ ਸਿੰਘ 'ਚ ਹੈਗੀਆਂ ਉਹ ਹੈਗੀਆਂ, ਉਹ ਸੁਖਜਿੰਦਰ ਰੰਧਾਵੇ ਨੇ ਭਾਵੇਂ ਨਹੀਂ ਗਿਣਾਈਆਂ, ਉਹ ਸੁਖਜਿੰਦਰ ਰੰਧਾਵੇ ਨੇ ਉਦੋਂ ਗਿਣਾਈਆਂ ਜਦੋਂ ਪੰਜਾਬ ਦੀ ਸਰਕਾਰ ਸੀ। 33 MLA ਦੇ ਸਾਈਨ ਕਰਾ ਕੇ ਹਾਈਕਮਾਨ ਤੱਕ ਪਹੁੰਚਾਉਣਾ, ਉਹ ਵੀ ਤਾਂ ਕੈਪਟਨ ਦੇ ਖਿਲਾਫ ਝੰਡਾ ਹੀ ਖੜ੍ਹਾ ਕੀਤਾ। ਇਹ ਦੱਸਿਆ ਵੀ ਅਸੀਂ ਮਜੀਠੀਏ ਦੇ ਖਿਲਾਫ, ਅਸੀਂ ਇਹਨਾਂ ਦੇ ਖਿਲਾਫ ਨਹੀਂ ਕਾਰਵਾਈ ਕਰਾਂਗੇ, ਲੋਕ ਸਾਨੂੰ ਪੁੱਛਣਗੇ ਸਵਾਲ, ਅਸੀਂ ਜਵਾਬ ਕੀ ਦੇਣੇ ਲੋਕਾਂ ਨੂੰ। ਹਾਈਕਮਾਨ ਤੱਕ ਗੱਲ ਪਹੁੰਚਾਈ, ਕੈਪਟਨ ਦੇ ਖਿਲਾਫ ਮੋਰਚਾ ਖੋਲ੍ਹਿਆ। ਉਦੋਂ ਦੇ ਹਾਲਾਤ ਉਹ ਸੀਗੇ। ਲੇਕਿਨ ਗੱਲ ਇਹ ਹੈ ਕਿ ਜਿਹੜੀਆਂ ਕਮੀਆਂ ਮੈਂ ਉਹ ਸੁਖਜਿੰਦਰ ਰੰਧਾਵਾ ਗਿਣਾਉਂਦੇ ਵੀ ਰਹੇ ਨੇ ਲਗਾਤਾਰ ਕਿ ਕੈਪਟਨ ਅਮਰਿੰਦਰ ਸਿੰਘ 'ਚ ਆਹ ਕਮੀਆਂ, ਬਾਰ-ਬਾਰ ਉਹਨਾਂ ਨੂੰ ਦਰਸਾਉਂਦੇ ਵੀ ਰਹੇ ਨੇ ਅਤੇ ਉਹ ਕੀਤਾ ਵੀ ਹੈ ਸੁਖਜਿੰਦਰ ਰੰਧਾਵੇ ਨੇ। ਆਹ ਜਿਹੜੀ ਹੁਣ ਤੁਸੀਂ ਗੱਲ ਕੀਤੀ ਹੈਗੀ, ਇਹਨਾਂ ਨੇ ਕੱਲ੍ਹ ਗੱਲ ਕੀਤੀ ਹੈ ਵੀ ਕੈਪਟਨ ਅਮਰਿੰਦਰ ਸਿੰਘ ਚੰਗੇ ਸ਼ਾਸਕ ਰਹੇ ਨੇ, ਐਡਮਿਨਿਸਟ੍ਰੇਸ਼ਨ 'ਤੇ ਪਕੜ ਚੰਗੀ ਰਹੀ ਹੈ। ਔਰ ਜਿਹੜੀ ਗੱਲ ਦੂਜੀ ਗੱਲ ਹੈ, ਦੂਜੀ ਗੱਲ ਜਿਹੜੀ ਹੈਗੀ ਹੈ ਕਿ ਜੋ ਦਿਲ 'ਚ ਹੈਗਾ ਉਹੀ ਬੋਲਦੇ ਨੇ, ਕਿਸੇ ਵੀ ਫਾਈਲਾਂ ਨੂੰ ਰੋਕਦੇ ਨਹੀਂ ਰਹੇ, ਕੋਈ ਕੰਮ ਉਹਨਾਂ ਨੇ ਕਿਸੇ ਮੰਤਰੀ ਦਾ ਰੋਕਿਆ ਨਹੀਂ ਹੈ। ਇੱਕ ਚੰਗੇ ਲੀਡਰ ਦੀ ਨਿਸ਼ਾਨੀ ਹੁੰਦੀ ਹੈ। ਲੇਕਿਨ ਜਿਹੜੇ ਅਵਗੁਣ ਹੈਗੇ ਆ ਕਿ ਆਪਾਂ ਬਾਦਲਾਂ ਦੀ ਬੱਲੇ ਬੱਲੇ ਕਰਨੀ, ਉਹ ਅਵਗੁਣ ਤਾਂ ਹੈਗਾ ਕੈਪਟਨ ਅਮਰਿੰਦਰ ਸਿੰਘ 'ਚ ਬਈ ਸੁਖਬੀਰ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ 2017 ਤੋਂ ਲੈ ਕੇ 2021 ਤੱਕ, ਨਾ ਬੇਅਦਬੀਆਂ 'ਚ, ਨਾ ਡਰੱਗ 'ਚ, ਨਾ ਰੇਤਾਂ 'ਚ, ਨਾ ਬਜਰੀ 'ਚ, ਨਾ ਕੇਬਲ 'ਚ।
ਫਿਰ ਜਨਤਾ ਤੋਂ ਦੂਰੀ ਬਣਾ ਕੇ ਰੱਖੀ, ਸਿਸਵਾਂ ਫਾਰਮ 'ਚ ਆਪਣੇ ਆਪ ਨੂੰ ਰੱਖਿਆ। ਤੁਸੀਂ ਪੰਜਾਬ ਦੇ ਵਿੱਚ ਉਹਨਾਂ ਦੀਆਂ ਜਿੰਨੀਆਂ ਮੈਨੂੰ ਲੱਗਦਾ ਮੂਵਮੈਂਟ ਹੈਗੀਆਂ, bhagwant mann ਨੇ ਜਿੰਨੀਆਂ ਹਫ਼ਤੇ 'ਚ ਕਰਦੇ ਆ, ਉਹ ਸਾਲ 'ਚ ਕਰਦੇ ਸੀ। ਮੈਂ ਤਾਂ ਕੈਪਟਨ ਅਮਰਿੰਦਰ ਸਿੰਘ ਨੂੰ ਜਲੰਧਰ ਦੇ ਵਿੱਚ ਵੱਧ ਤੋਂ ਵੱਧ 5 ਸਾਲਾਂ 'ਚ 4 ਕੁ ਵਾਰੀ ਵੇਖਿਆ ਹੋਣਾ। ਹੋ ਸਕਦਾ ਜ਼ਿਆਦਾ ਵਾਰੀ ਆਏ ਹੋਣ, ਲੇਕਿਨ 4 ਕੁ ਵਾਰੀ ਮੇਰੀ ਖਾਨੇ ਗੱਲ ਪਈ, 4 ਜਾਂ 5 ਵਾਰੀ। ਅਤੇ ਤੁਸੀਂ ਇਹ ਦੇਖੋ, 5 ਕੁ ਵਾਰੀ ਤਾਂ ਬਾਕੀ ਮੁੱਖ ਮੰਤਰੀ ਜਿਹੜੇ ਆ ਕਿੰਨੇ ਰਹੇ ਨੇ ਪੰਜਾਬ 'ਚ, ਉਹ ਘੁੰਮਦੇ ਹੀ ਰਹੇ ਨੇ, ਪੰਜਾਬ ਦੀਆਂ ਜਨਤਾ 'ਚ ਜਾਂਦੇ ਰਹੇ ਨੇ। ਆਹ ਤਾਂ ਅਵਗੁਣ ਹੈਗਾ ਕਿ ਫਿਰ ਉਹਨਾਂ ਨੇ ਮਿਲਣਾ ਨਹੀਂ ਅਤੇ ਹਫ਼ਤਾ ਹਫ਼ਤਾ ਕਿਸੇ ਮੰਤਰੀ ਨੂੰ ਨਹੀਂ ਮਿਲਣਾ, ਕਿਉਂਕਿ ਉਹਨਾਂ ਨੇ ਪ੍ਰਸ਼ਾਸਨਿਕ ਪਕੜ ਲਈ ਸੁਰੇਸ਼ ਕੁਮਾਰ ਵਰਗੇ ਨੂੰ, ਚੰਗੇ ਨੂੰ ਉਹਨਾਂ ਨੇ ਉਹ ਲਗਾਇਆ ਹੋਇਆ ਸੀ ਚੀਫ ਪ੍ਰਿੰਸੀਪਲ ਸੈਕਟਰੀ, ਜਿਹਨੂੰ ਐਡਮਿਨਿਸਟ੍ਰੇਸ਼ਨ ਦੀ ਪਕੜ ਜਿਹਦੀ ਬਹੁਤ ਸੀ। ਉਹ ਆਪਣਾ ਕੰਮ ਕਰੀ ਜਾ ਰਿਹਾ ਸੀ ਅਤੇ ਕੈਪਟਨ ਅਮਰਿੰਦਰ ਸਿੰਘ ਇਸੇ ਕਰਕੇ ਬਾਰ-ਬਾਰ ਜਿਹੜਾ ਉਹਨੂੰ ਚਾਹੁੰਦੇ ਸੀ ਕਿ ਮੇਰਾ ਚੀਫ ਪ੍ਰਿੰਸੀਪਲ ਸੈਕਟਰੀ ਸੁਰੇਸ਼ ਹੀ ਰਵੇ, ਅਤੇ ਉਹਨਾਂ ਨੇ ਉਹਦੇ ਕੋਲੋਂ ਕੰਮ ਕਰਵਾਏ ਵੀ ਆ। ਇਹ ਆਪਾਂ ਕਹਿ ਸਕਦੇ ਹਾਂ ਕਿ ਚੰਗੀ ਪਕੜ ਦੀ ਨਿਸ਼ਾਨੀ ਹੈ, ਬਿਊਰੋਕ੍ਰੇਸੀ 'ਤੇ ਪਕੜ ਉਹਨਾਂ ਦੀ ਚੰਗੀ ਰਹੀ ਆ। ਬਿਊਰੋਕ੍ਰੇਸੀ ਦੇ ਕੰਮ 'ਚ ਦਖਲਅੰਦਾਜ਼ੀ ਵੀ ਨਹੀਂ ਕੀਤੀ। ਮੈਨੂੰ ਯਾਦ ਹੈ ਜੇ ਸਾਧੂ ਸਿੰਘ ਧਰਮਸੋਤ ਦੇ ਖਿਲਾਫ IAS ਅਫਸਰ ਨੇ ਲਿਖ ਕੇ ਭੇਜਿਆ ਅਤੇ ਉਹਨਾਂ ਨੇ ਉਸ ਕੰਮ 'ਚ ਦਖਲਅੰਦਾਜ਼ੀ ਨਹੀਂ ਕੀਤੀ। ਉਹ ਲਿਖਿਆ ਗਿਆ ਅਤੇ ਲਿਖਿਆ ਗਿਆ, ਉਹਨਾਂ ਨੇ ਕੋਈ IAS ਅਫਸਰ ਦਾ ਨੁਕਸਾਨ ਨਹੀਂ ਕੀਤਾ। ਇਸ ਕਰਕੇ ਇੱਕ ਉਹ ਵੀ ਰਹੀ ਹੈ ਕਿ ਅਫਸਰਾਂ ਦੇ ਪੱਖੀ ਰਹੇ ਨੇ, ਅਫਸਰਾਂ ਦੇ ਹਮਾਇਤੀ ਰਹੇ ਨੇ, ਔਰ ਇਸੇ ਕਰਕੇ ਬਿਊਰੋਕ੍ਰੇਸੀ ਪੰਜਾਬ ਦੀ ਉਹਨਾਂ ਨੂੰ ਜ਼ਿਆਦਾ ਪਸੰਦ ਵੀ ਕਰਦੀ ਰਹੀ ਹੈ।
ਡਾਕਟਰ ਸਾਹਿਬ, ਸੁਖਜਿੰਦਰ ਰੰਧਾਵਾ ਨੇ ਆਪਣੀ ਸਰਕਾਰ ਵੇਲੇ ਤਾਂ ਜ਼ਰੂਰ ਕੁਝ ਗੱਲਾਂ ਚੁੱਕੀਆਂ ਜਿਹੜੀਆਂ ਜ਼ਰੂਰੀ ਵੀ ਸੀਗੀਆਂ, ਪਰ ਹੁਣ ਆ ਕੇ ਹਮਾਇਤ ਕਰਨ ਦਾ ਮਤਲਬ ਕੀ ਬਣ ਜਾਂਦਾ? ਕਿਉਂਕਿ ਇਹ ਕਰੂਸ਼ੀਅਲ ਸਟੇਜ ਹੈ ਜਦੋਂ ਚਰਚਾ ਚੱਲ ਰਹੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਦੀ ਘਰ ਵਾਪਸੀ ਹੋ ਸਕਦੀ ਹੈ, ਉਧਰੋਂ ਸੁਖਜਿੰਦਰ ਰੰਧਾਵਾ ਐਂ ਦੀ ਗੱਲ ਕਰਦੇ ਨੇ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਸੁਖਜਿੰਦਰ ਰੰਧਾਵਾ ਮੌਜੂਦਾ ਦੌਰ ਦੇ ਵਿੱਚ ਮੈਂਬਰ ਪਾਰਲੀਮੈਂਟ ਹੈ, ਚਰਨਜੀਤ ਚੰਨੀ ਵੀ ਮੈਂਬਰ ਪਾਰਲੀਮੈਂਟ ਹੈ, ਇਹ ਦੋਨੋਂ ਪੰਜਾਬ ਦੇ ਮੁੱਖ ਮੰਤਰੀ ਦੇ ਦਾਅਵੇਦਾਰ ਹੈ। ਦੂਜੇ ਪਾਸੇ ਪ੍ਰਗਟ ਸਿੰਘ ਵਿਧਾਇਕ ਨੇ, ਉਹ ਵੀ ਪੰਜਾਬ ਦੇ ਮੁੱਖ ਮੰਤਰੀ ਦੇ ਦਾਅਵੇਦਾਰ ਨੇ। ਪ੍ਰਤਾਪ ਸਿੰਘ ਬਾਜਵਾ ਨੇ, MLA ਨੇ, ਉਹ ਵੀ ਪੰਜਾਬ 'ਚ ਮੁੱਖ ਮੰਤਰੀ ਦੇ ਦਾਅਵੇਦਾਰ ਨੇ। ਜੇ ਹੋਰ ਸਿਰ ਕੱਢਵਾਂ ਲੀਡਰ ਦੇਖੀਏ ਤੇ ਫਿਰ ਰਾਣਾ ਗੁਰਜੀਤ ਵੀ ਪੰਜਾਬ 'ਚ ਮੁੱਖ ਮੰਤਰੀ ਦਾ ਦਾਅਵੇਦਾਰ ਹੈ। ਹੁਣ ਐਡੀ ਖਿਚੜੀ ਦੇ ਵਿੱਚ ਜਦੋਂ ਕਿ ਮੈਂਬਰ ਪਾਰਲੀਮੈਂਟ ਉੱਪਰ ਬੈਠੇ ਹੋਣ, ਅਸਤੀਫਾ ਦੇ ਕੇ ਪੰਜਾਬ ਦੇ ਵਿੱਚ ਆਉਣਾ ਬੜਾ ਔਖਾ ਹੁੰਦਾ। ਦਿੱਲੀ ਵਾਲਿਆਂ ਨੇ ਉਹਨਾਂ ਕੋਲੋਂ ਬਹੁਤ ਕੰਮ ਲੈਣੇ ਹੁੰਦੇ ਆ। ਉਹ ਨੈਸ਼ਨਲ ਪੋਲੀਟਿਕਸ ਵਿੱਚ ਉਹਨਾਂ ਨੂੰ ਜਗ੍ਹਾ ਦਿੱਤੀ ਹੋਈ ਆ, ਉਹਨਾਂ ਨੂੰ ਰਾਜਸਥਾਨ ਦਾ ਪ੍ਰਭਾਰੀ ਲਗਾ ਕੇ ਰੱਖਿਆ। ਮੇਰੇ ਕਹਿਣ ਦਾ ਇਹ ਮਕਸਦ ਹੈਗਾ ਕਿ ਸਾਹਿਬ ਸਿੰਘ ਜੀ, ਜੇ ਇਹ ਗੱਲਾਂ ਨੂੰ ਆਪਾਂ ਸਮਝੀਏ ਬਹੁਤ ਗਹਿਰਾਈ ਨਾਲ, ਤੇ ਸੁਖਜਿੰਦਰ ਰੰਧਾਵਾ ਨੂੰ ਹਜੇ ਤੱਕ ਤਾਂ ਇਹ ਸਾਫ਼ ਨਹੀਂ ਹੋ ਰਿਹਾ ਕਿ ਪੰਜਾਬ ਦੀ ਪ੍ਰਧਾਨਗੀ ਜਿਹੜੀ ਆ ਉਹਨਾਂ ਦੇ ਪਾਸੇ ਆ ਰਹੀ ਹੈ ਕਿ ਨਹੀਂ ਆ ਰਹੀ। ਪੰਜਾਬ ਦੇ ਡਿਪਟੀ ਮੁੱਖ ਮੰਤਰੀ ਰਹੇ ਨੇ, ਹੁਣ ਉਹ ਦਿੱਲੀ ਦੀ ਪੋਲਿਟਿਕਸ ਵਿੱਚ ਮੈਂਬਰ ਪਾਰਲੀਮੈਂਟ ਨੇ, ਪੰਜਾਬ ਦੀ ਜਿਹੜੀ ਆ ਉਹ ਨੁਮਾਇੰਦਗੀ ਕਰਦੇ ਨੇ। ਹੁਣ ਉਹਨਾਂ ਨੂੰ ਸਟੇਟ ਪੋਲਿਟਿਕਸ ਵਿੱਚ ਭੇਜਣਾ ਕਿ ਨਹੀਂ ਭੇਜਣਾ, ਇਹ ਤਾਂ ਹਜੇ ਕਾਂਗਰਸ ਹਾਈ ਕਮਾਨ ਨੇ ਅੱਗੋਂ ਜਾ ਕੇ ਦੇਖਣਾ। ਲੇਕਿਨ ਕਿਸੇ ਵੀ ਲੀਡਰ ਦਾ ਦਿਲ ਆਪਣੇ ਸੂਬੇ ਦੀ ਪੋਲਿਟਿਕਸ ਤੋਂ ਬਾਹਰ ਜਾਣ ਨੂੰ ਦਿਲ ਨਹੀਂ ਕਰਦਾ। ਅੱਜ ਮੈਂ ਬੜੀ ਇੱਕ ਵਿਲੱਖਣ ਗੱਲ ਤੁਹਾਡੇ ਸਾਰੇ ਸਰੋਤਿਆਂ ਨੂੰ ਦੱਸਣ ਲੱਗਾ ਕਿ ਲੀਡਰ ਜਿਹੜੇ ਹੁੰਦੇ ਆ, ਪੰਜਾਬ ਦਾ ਮੰਤਰੀ, ਪੰਜਾਬ ਦਾ MLA ਬਣਨਾ ਪਸੰਦ ਕਰਦੇ, ਮੈਂਬਰ ਪਾਰਲੀਮੈਂਟ ਬਣਨਾ ਪਸੰਦ ਨਹੀਂ ਕਰਦੇ। ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਅਸੀਂ ਸੂਬੇ ਦੀ ਪੋਲਿਟਿਕਸ ਵਿੱਚ ਰਹੀਏ। ਲੇਕਿਨ ਇੱਕ ਗੱਲ ਹੁੰਦੀ ਹੈ ਕਿ ਜਦੋਂ ਸੀਨੀਅਰ ਹੋ ਜਾਏ ਲੀਡਰ, ਫਿਰ ਉਹਨੂੰ ਸੂਬੇ ਦੀ ਪੋਲਿਟਿਕਸ 'ਚੋਂ ਬਾਹਰ ਭੇਜਿਆ ਜਾਂਦਾ। ਕੈਪਟਨ ਅਮਰਿੰਦਰ ਸਿੰਘ ਨੇ 2014 ਦੇ ਵਿੱਚ ਲੋਕ ਸਭਾ ਦੀ ਚੋਣ ਲੜੀ ਤੇ ਅਰੁਣ ਜੇਤਲੀ ਨੂੰ ਹਰਾਇਆ, ਲੇਕਿਨ ਉਹਨਾਂ ਦਾ ਜਿਹੜਾ ਦਿਲ ਹੈਗਾ ਉਹ ਪੰਜਾਬ ਦੀ CM ਦੀ ਕੁਰਸੀ ਤੇ ਪੰਜਾਬ ਦੀ ਸਿਆਸਤ 'ਚ ਸੀ। 2017 ਦੇ ਵਿੱਚ ਉਹਨਾਂ ਨੇ ਪੰਜਾਬ ਦੀ MLA ਦੀ ਚੋਣ ਲੜੀ ਤੇ ਲੜ ਕੇ ਪੰਜਾਬ ਦੇ ਮੁੱਖ ਮੰਤਰੀ ਬਣੇ। ਯਾਨੀ ਮੈਂਬਰ ਪਾਰਲੀਮੈਂਟ ਉੱਪਰ ਹੁੰਦਾ, ਨੌ ਹਲਕਿਆਂ ਦੀ ਨੁਮਾਇੰਦਗੀ ਕਰਦਾ, ਪਰ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਪਟਿਆਲਾ ਹਲਕਾ ਚੁਣਿਆ, ਉੱਥੋਂ MLA ਲੜੇ ਤੇ ਪੰਜਾਬ ਦੇ ਮੁੱਖ ਮੰਤਰੀ ਬਣੇ। ਸੋ ਹਮੇਸ਼ਾ ਜਿਹੜੇ ਲੀਡਰ ਹੁੰਦੇ ਆ, ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਜੇ ਬਈ ਕੇਂਦਰ 'ਚ ਸਾਡੀ ਸਰਕਾਰ ਤੇ ਅਸੀਂ ਮੰਤਰੀ ਨਹੀਂ ਬਣਦੇ ਤੇ ਸੂਬੇ ਦੀ ਪੋਲਿਟਿਕਸ ਵਿੱਚ ਘੱਟੋ ਘੱਟ ਸਾਨੂੰ ਰਹਿਣ ਦਿਓ, ਸਾਨੂੰ ਸੂਬੇ ਦੀ ਪੋਲਿਟਿਕਸ ਕਰਨ ਦਿਓ। ਹੁਣ ਸੁਖਜਿੰਦਰ ਸਿੰਘ ਰੰਧਾਵਾ ਨੈਸ਼ਨਲ ਪੋਲਿਟਿਕਸ ਕਰਦੇ ਨੇ, ਕਿਰਦਾਰ ਉੱਚਾ, ਲੇਕਿਨ ਗੱਲ ਹੈ ਦਿਲ ਤਾਂ ਫਿਰ ਉੱਥੇ ਵਾਪਸ ਆਉਂਦਾ ਨਾ, ਪੰਜਾਬ ਦੇ ਹੋਮ ਮਿਨਿਸਟਰ ਰਹੇ ਹੋਣ। ਫਿਰ ਇਸ ਕਰਕੇ ਲੱਗਦਾ ਕਿ ਜੇ ਮੈਂ ਨਹੀਂ ਤੇ ਫਿਰ ਕੈਪਟਨ ਅਮਰਿੰਦਰ ਸਿੰਘ ਲਈ ਰਾਹ ਖੋਲ੍ਹ ਦਈਏ, ਇਹ ਵੀ ਰਸਤਾ ਹੋ ਸਕਦਾ। ਦੇਖੋ, ਦੋਸਤੀ ਆਪਣੀ ਜਗ੍ਹਾ, ਵਿਚਾਰਧਾਰਾ ਆਪਣੀ ਜਗ੍ਹਾ। ਮੈਂ ਤਾਂ ਬਹੁਤ ਇੱਦਾਂ ਦੇ ਆਪਣੇ ਦੇਖਦਾ ਲੀਡਰਾਂ ਨੂੰ ਜਿਹੜੇ ਇੱਕ ਦੂਜੇ ਦੇ ਕੱਟੜ ਵਿਰੋਧੀ ਨੇ, ਪਰ ਦੋਸਤੀ ਬਹੁਤ ਆ ਉਹਨਾਂ 'ਚ, ਦੋਸਤੀ ਰਹੀ ਹੈ ਇਹਨਾਂ ਦੀ, ਲੇਕਿਨ ਮੁੱਦਿਆਂ ਦੇ ਉੱਤੇ ਇੱਕ ਦੂਜੇ ਦੇ ਖਿਲਾਫ ਸਾਫ਼ ਖੜ੍ਹੇ ਆ। ਸੁਖਜਿੰਦਰ ਸਿੰਘ ਰੰਧਾਵਾ ਮੁੱਦੇ ਨਹੀਂ ਛੱਡਦਾ, ਇਹ ਉਹਦੀ ਪਿੱਠ ਸੁਣਦੀ ਆ। ਉਹ ਮੁੱਦੇ 'ਤੇ ਖੜ੍ਹਿਆ ਅਤੇ ਖੜ੍ਹਦੇ ਰਹਿਣਾ ਉਹਨੇ, ਮੈਨੂੰ ਉਹਦੀ ਆਦਤ ਦਾ ਪਤਾ। ਉਹਦੇ ਬਾਪੂ ਜੀ ਦੀ ਵੀ ਇਹੀ ਆਦਤ ਹੁੰਦੀ ਸੀ, ਜਿਹੜੇ ਨਾ ਸੰਤੋਖ ਸਿੰਘ ਰੰਧਾਵਾ ਸੀਗੇ, ਇਸ ਦੁਨੀਆ ਤੋਂ ਰੁਖਸਤ ਹੋ ਗਏ, ਉਹ ਵੀ ਖੜ੍ਹ ਜਾਂਦੇ ਸੀ ਅਤੇ ਫਿਰ ਖੜ੍ਹ ਜਾਂਦੇ ਸੀ। ਉਹ ਤਾਂ ਬਿਆਨ ਸਿੰਘ ਦੇ ਅੱਗੇ ਖੜ੍ਹ ਗਏ ਅਤੇ ਫਿਰ ਖੜ੍ਹ ਗਏ, ਉਹ ਵੀ ਲੀਕ ਵਾਹ ਦਿੰਦੇ ਹੁੰਦੇ ਸੀ, ਲੀਕ ਵਾਹਤੀ ਯਾਰ। ਅਤੇ ਜਦੋਂ ਲੇਕਿਨ ਜਿਹਦੇ ਨਾਲ ਪਿਆਰ ਹੈ, ਪਿਆਰ ਤਾਂ ਨਿਭਾਉਣਾ। ਹੁਣ ਉਹ ਕੈਪਟਨ ਉਹ ਚਾਹੁੰਦੇ ਹੋਣੇ ਆ, ਉਹ ਜਾਂ ਉਹਨਾਂ ਦੀ ਸੋਚ ਹੋਣੀ ਹੈ ਬਈ ਇੱਕ ਅਗਰ ਕੋਈ ਕੈਪਟਨ ਪੰਜਾਬ 'ਚ ਲਿਆਂਦੇ ਆ ਤਾਂ ਕਾਂਗਰਸ ਫਿਰ ਇਕਜੁੱਟ ਹੋ ਜਾਂਦੀ ਹੈ ਜਾਂ ਇੱਕ ਚੰਗਾ ਐਡਮਿਨਿਸਟ੍ਰੇਟਰ ਮਿਲ ਜਾਂਦਾ ਕਾਂਗਰਸ ਨੂੰ। ਲੇਕਿਨ ਉਹਨਾਂ ਨੇ ਤਾਰੀਫ ਕੀਤੀ ਹੈ, ਹੋ ਸਕਦਾ ਇਸ ਗੱਲੋਂ ਵੀ ਤਾਰੀਫ ਕੀਤੀ ਹੋਵੇ, ਸਿੱਕੇ ਦਾ ਦੂਜਾ ਪਹਿਲੂ ਦੇਖੀਏ ਬਈ ਇਹ BJP ਦਾ ਲੀਡਰ ਹੈ, ਇਹਦੀ ਤਾਰੀਫ ਕਰ ਦਿਓ, ਇਹ ਅਕਾਲੀਆਂ ਦੀ ਬੱਲੇ ਬੱਲੇ ਕਰੀ ਜਾਂਦਾ, ਇਹਦੀ ਤਾਰੀਫ ਕਰ ਦਿਓ। ਘੱਟੋ ਘੱਟ ਸੁਖਬੀਰ ਤਾਂ ਕਵੇ ਨਾ, ਜਿਹਨੂੰ ਮੈਂ ਚਾਚਾ ਕਹਿੰਦਾ ਸੀਗਾ, ਜਿਹੜਾ ਮੈਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣ ਦੀ ਤਿਆਰੀ ਕਰਦਾ ਸੀ, ਉਹ ਕਾਂਗਰਸ ਨੂੰ ਚੱਲਾ।
ਠੀਕ ਹੈ ਨਾ? ਇਸ ਕਰਕੇ ਕਈ ਗੱਲਾਂ ਹੁੰਦੀਆਂ ਸਿਆਸਤ ਦੇ ਵਿੱਚ, ਹਰ ਬਿਆਨ ਦੇ ਕਈ ਮਾਇਨੇ ਹੁੰਦੇ ਆ ਤੇ ਉਹ ਜਿਹੜੇ ਬਿਆਨ ਹੈਗੇ ਆ, ਕਈ ਵਾਰ ਪਲਟੀਆਂ ਖਾ ਕੇ ਅੱਗੇ ਜਾ ਕੇ ਕੁਝ ਹੋਰ ਬਣਦੇ ਨੇ। ਜੋ ਸੁਖਜਿੰਦਰ ਰੰਧਾਵਾ ਨੇ ਬੋਲਿਆ, ਕੈਪਟਨ ਦੀ ਅੱਜ ਤਾਰੀਫ ਕੀਤੀ ਹੈ, ਲੇਕਿਨ ਮੈਨੂੰ ਪਤਾ ਜਦੋਂ ਵਿਚਾਰਧਾਰਾ ਦੀ ਗੱਲ ਹੋਣੀ ਹੈ, ਜਦੋਂ ਮੁੱਦਿਆਂ ਦੀ ਗੱਲ ਹੋਣੀ ਹੈ, ਰੰਧਾਵੇ ਨੇ ਫਿਰ ਡਟ ਕੇ ਉਹਦੇ ਖਿਲਾਫ ਖੜੇ ਹੋਣਾ।
ਡਾਕਟਰ ਸਾਹਿਬ, ਹੈਰਾਨੀ ਉਦੋਂ ਹੁੰਦੀ ਹੈ ਕਿ ਚਲੋ ਤੁਸੀਂ ਕਹਿੰਦੇ ਹੋ ਕਿ ਕੈਪਟਨ ਅਮਰਿੰਦਰ ਸਿੰਘ ਦੇ ਆਉਣ ਦੇ ਨਾਲ ਹੋ ਸਕਦਾ ਹੈ ਕਿ ਉਹਨਾਂ ਨੂੰ ਲੱਗਦਾ ਹੋਵੇ ਕਿ ਕਾਂਗਰਸ ਇਕੱਠੀ ਹੋ ਜਾਵੇ, ਪਰ ਕਾਂਗਰਸ ਦੇ ਜਿਹੜੇ ਮੌਜੂਦਾ ਪ੍ਰਧਾਨ ਨੇ raja warring, ਜਦੋਂ ਉਹ ਬਿਆਨ ਦਿੰਦੇ ਉਹ ਭੂਪਾ ਭੂਪਾ ਕਹਿ ਕੇ ਸੱਦਦੇ ਆ, ਚਰਨਜੀਤ ਸਿੰਘ ਚੰਨੀ ਵੱਖ ਕਿਸਮ ਦੇ ਵਿਅੰਗ ਕੱਸਦੇ। ਕੈਪਟਨ ਅਮਰਿੰਦਰ ਸਿੰਘ ਦੇ ਸ਼ਾਸਨ ਨੂੰ ਮੈਨੂੰ ਲੱਗਦਾ 2017 ਤੋਂ ਬਾਅਦ ਵਾਲੇ ਨੂੰ ਕੋਈ ਜ਼ਿਆਦਾ ਚੰਗਾ ਵੀ ਨਹੀਂ ਮੰਨਦੇ ਅੱਜ ਕੱਲ੍ਹ ਦੇ ਕਾਂਗਰਸ ਦੇ ਲੀਡਰ। ਪਰ ਤੁਹਾਨੂੰ ਐਂ ਕਿਉਂ ਲੱਗਦਾ ਜਾਂ ਉਹਨਾਂ ਨੂੰ ਐਂ ਕਿਉਂ ਲੱਗਦਾ ਹੋ ਸਕਦਾ ਹੈ ਕਿ ਕਾਂਗਰਸ ਇਕਜੁੱਟ ਹੋ ਜਾਊਗੀ ਫਿਰ ਉਹਨਾਂ ਦੇ ਆਉਣ ਤੇ?
ਦੇਖੋ, ਗੱਲ ਪਤਾ ਕੀ ਹੈਗੀ ਹੈ, ਦੇਖੋ ਕੈਪਟਨ ਦਾ ਕੱਦ ਤਾਂ ਸਿਆਸਤ 'ਚ ਉੱਚਾ ਹੈ ਨਾ, ਇਹ ਤਾਂ ਮੰਨਣਾ ਪਏਗਾ। ਔਰ ਉਹਦੀ ਕਾਂਗਰਸ ਦੇ ਵਿੱਚ ਆਪਣੀ ਇੱਕ ਲੌਬੀ ਆ, ਆਪਣੀ ਲੌਬੀ ਆ, ਜਿਹੜੀ ਲੌਬੀ ਨੂੰ ਹਜੇ ਤੱਕ ਉਹਨੇ ਛੇੜਿਆ ਨਹੀਂ ਹੈ। ਜਿੰਨੀ ਦੇਰ ਅੱਜ ਵੀ ਉਹਦੇ ਨਾਲ ਕਈ ਕਾਂਗਰਸੀ ਅੰਦਰ ਖਾਤੇ ਜੁੜੇ ਹੋਏ ਆ, ਉਹਦੇ ਰਾਹ ਪੱਧਰੇ ਬਹੁਤ ਆਰਾਮ ਨਾਲ ਹਾਈਕਮਾਨ ਤੱਕ ਹੋ ਸਕਦੇ, ਕੋਈ ਔਖਾ ਕੰਮ ਨਹੀਂ ਹੈ। ਲੇਕਿਨ ਗੱਲ ਇਹ ਹੈ ਕਿ ਸੋਨੀਆ ਗਾਂਧੀ ਜਾਂ ਰਾਹੁਲ ਗਾਂਧੀ ਉਹਨੂੰ ਲੈ ਕੇ ਆਉਂਦੇ ਆ, ਇਹ ਹਾਲਾਤ 'ਤੇ ਨਿਰਭਰ ਕਰਦਾ। ਦੂਜੀ ਜਿਹੜੀ ਗੱਲ ਹੁੰਦੀ, ਜਦੋਂ ਉਮਰ ਦਰਾਜ ਬੰਦਾ ਜਿਹੜਾ ਪਾਰਟੀ ਦਾ ਪ੍ਰੈਜ਼ੀਡੈਂਟ ਰਹਿ ਚੁੱਕਾ ਹੋਵੇ ਦੋ ਵਾਰ, ਮੁੱਖ ਮੰਤਰੀ ਰਹਿ ਚੁੱਕਾ ਹੋਵੇ ਦੋ ਵਾਰ, ਕਈ ਬਿਊਰੋਕਰੇਟਸ ਹੁੰਦੇ ਆ, ਕਈ ਰਿਟਾਇਰਡ ਅਫਸਰ ਹੁੰਦੇ ਆ, ਸਾਰੇ ਇਕੱਠੇ ਹੋ ਜਾਂਦੇ ਆ ਵੀ ਕੈਪਟਨ ਅਮਰਿੰਦਰ ਸਿੰਘ ਜਿਹੜਾ ਇਹਦੇ ਨਾਲ ਆਪਾਂ ਖੜ੍ਹ ਜਾਈਏ ਤੇ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣ ਸਕਦੀ ਹੈ। ਕਾਂਗਰਸੀਆਂ ਨੂੰ ਵੀ ਲੱਗਦਾ ਬਈ ਅਸੀਂ ਕਦੋਂ ਤੱਕ ਜਿਹੜੇ ਆ ਡੰਡੇ ਖਾਈ ਜਾਵਾਂਗੇ, ਚਲੋ ਘੱਟੋ ਘੱਟ ਆਪਣੀ ਸਰਕਾਰ ਤਾਂ ਬਣਾਈਏ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, 2007 ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨਹੀਂ ਬਣੀ ਤੇ ਮੈਨੂੰ ਲੱਗਦਾ ਕਿ ਮਹਿੰਦਰ ਸਿੰਘ ਕੇਪੀ ਨੂੰ 9 ਦੇ ਵਿੱਚ ਲੋਕ ਸਭਾ ਚੋਣ ਲੜਾਈ, ਪੰਜਾਬ ਦੇ ਪ੍ਰਧਾਨ ਬਣੇ, ਪ੍ਰਤਾਪ ਬਾਜਵਾ ਵੀ ਬਾਅਦ 'ਚ ਪ੍ਰਧਾਨ ਬਣੇ, ਲੇਕਿਨ ਕਾਂਗਰਸ ਦੇ ਵਿੱਚ ਫਿਰ ਕੈਪਟਨ ਦੀ ਕਮੀ ਮਹਿਸੂਸ ਕੀਤੀ ਗਈ ਕਿ ਕਾਂਗਰਸ ਲਈ ਕੈਪਟਨ ਜ਼ਰੂਰੀ ਹੈ, ਇਹਨਾਂ ਕੋਲ ਸਰਕਾਰ ਨਹੀਂ ਬਣਨੀ। 2012 'ਚ ਕੈਪਟਨ ਨੂੰ ਮੁੱਖ ਮੰਤਰੀ ਫਿਰ ਐਲਾਨਿਆ ਗਿਆ, ਲੇਕਿਨ ਉਹ ਸਿਆਸਤ ਬਹੁਤ ਸੁਖਬੀਰ ਨੇ ਉਹ ਸਿਆਸਤ ਖੇਡੀ ਜਿਹੜੀ ਕੈਪਟਨ ਅਮਰਿੰਦਰ ਸਿੰਘ ਨੂੰ ਸਮਝ ਨਹੀਂ ਆਈ, ਉਹ ਸਰਕਾਰ ਸੁਖਬੀਰ ਸਿੰਘ ਬਾਦਲ ਦੀ ਰਿਪੀਟ ਹੋ ਗਈ। ਲੇਕਿਨ ਉਸ ਤੋਂ ਬਾਅਦ ਫਿਰ ਕੈਪਟਨ ਨੂੰ ਕਿਨਾਰੇ ਕਰਤਾ ਗਿਆ, ਫਿਰ ਪ੍ਰਤਾਪ ਬਾਜਵੇ ਹੋਰਾਂ ਦੀ ਲੌਬੀ ਜਿਹੜੀ ਆ ਉਹ ਪਾਵਰਫੁਲ ਕਰਤੀ ਗਈ, ਲੇਕਿਨ ਫਿਰ 17 ਦੇ ਵਿੱਚ ਆ ਕੇ ਕੈਪਟਨ ਨੂੰ ਮੁੱਖ ਮੰਤਰੀ ਐਲਾਨ ਦਿੱਤਾ ਗਿਆ ਤੇ ਕੈਪਟਨ ਦੀ ਸਰਕਾਰ ਬਣ ਗਈ।
ਮੇਰੇ ਕਹਿਣ ਦਾ ਇਹ ਮਕਸਦ ਹੈਗਾ, ਕੈਪਟਨ ਨੂੰ ਵੱਖ ਵੀ ਕੀਤਾ ਗਿਆ, ਲੇਕਿਨ ਉਹੀ ਕਾਂਗਰਸ ਜਿਹਨੇ ਉਹਨੂੰ ਉਤਾਰਿਆ ਸੀ, ਉਹੀ ਕਾਂਗਰਸ ਨੇ ਉਹਨੂੰ ਵਾਪਸ ਲਿਆਂਦਾ ਵੀ ਹੈ, ਕੁਰਸੀ 'ਤੇ ਬਿਠਾਇਆ ਵੀ ਹੈ, ਮੁੱਖ ਮੰਤਰੀ ਐਲਾਨਿਆ ਵੀ ਹੈ। ਭਾਵੇਂ ਉਹਨਾਂ ਨੂੰ ਪ੍ਰਤਾਪ ਬਾਜਵੇ ਦੀ ਨਾਰਾਜ਼ਗੀ ਸਹਿਣੀ ਪਈ, ਭਾਵੇਂ ਸ਼ਮਸ਼ੇਰ ਸਿੰਘ ਦੁੱਲੋਂ ਦੀ ਸਹਿਣੀ ਪਈ, ਭਾਵੇਂ ਰਜਿੰਦਰ ਕੌਰ ਭੱਠਲ ਦੀ ਸਹਿਣੀ ਪਈ, ਭਾਵੇਂ ਮਹਿੰਦਰ ਸਿੰਘ ਕੇਪੀ ਦੀ ਸਹਿਣੀ ਪਈ, ਹਾਈ ਕਮਾਨ ਨੂੰ ਨਾਰਾਜ਼ਗੀ ਸਹਿਣੀ ਵੀ ਪਈ, ਲੇਕਿਨ ਗੱਲ ਇਹ ਹੈ ਕਿ ਸਰਕਾਰ ਬਣਾਉਣ ਲਈ ਕੈਪਟਨ ਨੂੰ ਲਿਆਉਣਾ ਕਾਂਗਰਸ ਦੀ ਮਜਬੂਰੀ ਬਣ ਗਈ ਸੀ। ਲੱਗਦਾ ਕਿ ਕਾਂਗਰਸ ਜਿਹੜੀ ਹੈ ਹਜੇ ਵੀ ਜਿਵੇਂ ਖਿਲਰੀ ਜਿਹੀ ਪਈ ਹੈ। ਹਾਈ ਕਮਾਨ ਨੂੰ ਉਹੀ ਸੀਨ ਦੁਬਾਰਾ ਯਾਦ ਕਰਾਈ ਜਾ ਰਹੇ। ਹੁਣ ਹਾਈ ਕਮਾਨ ਨੂੰ ਕਾਂਗਰਸੀ ਲੀਡਰ ਜਾ ਕੇ ਸੀਨ ਯਾਦ ਕਰਾਉਂਦੇ ਹੁਣ ਬਈ ਦੇਖੋ, 2017 'ਚ ਕਾਂਗਰਸ ਇਕੱਠੀ ਹੋ ਗਈ ਸੀ ਕੈਪਟਨ ਦੇ ਆਉਣ 'ਤੇ, 2012 'ਚ ਵੀ ਤਗੜੇ ਹੋ ਕੇ ਇਲੈਕਸ਼ਨ ਲੜਿਆ, ਆਪਾਂ ਥੋੜ੍ਹੀਆਂ ਵੋਟਾਂ 'ਤੇ ਹਾਰੇ ਹਾਂ, ਬਈ ਸਾਡੀ ਸਰਕਾਰ ਫਿਰ ਬਣ ਸਕਦੀ ਹੈ। ਇੱਦਾਂ ਕਾਂਗਰਸ ਖਿਲਰੀ ਰਹੇਗੀ। ਜਾਂ ਤਾਂ ਕਾਂਗਰਸ ਵਿੱਚ ਕੋਈ ਇੱਦਾਂ ਦਾ ਲੀਡਰ ਲੈ ਆਓ ਜਿਹਦਾ ਥੰਬ ਇੱਕ ਮਜ਼ਬੂਤ ਹੋਵੇ, ਜਿਹਦੇ ਕਿੱਲੇ ਨਾਲ ਸਾਰੇ ਬੰਨੇ ਜਾਣ। ਕਾਂਗਰਸ ਕੋਈ ਇੱਦਾਂ ਦਾ ਥੰਬ ਹੈ ਨਹੀਂ ਕੋਈ ਜਿਹਦੇ ਸਾਰੇ ਕਿੱਲੇ ਇੱਕ ਕਿੱਲੇ ਨਾਲ ਸਾਰੇ ਬੰਨੇ ਜਾਣ। ਹਾਂ, ਕੈਪਟਨ ਆਉਂਦਾ ਅਤੇ ਫਿਰ ਸਾਰੇ ਕਿੱਲੇ ਨਾਲ ਬੰਨੇ ਜਾਂਦੇ ਆ। ਉਹਦੀਆਂ ਪੁਰਾਣੀਆਂ ਅੰਗਲੀਆਂ ਸੰਗਲੀਆਂ, ਉਹਦੀ ਪੁਰਾਣੀ ਜਿਹੜੀਆਂ ਕਈਆਂ ਦੇ ਕੰਮ ਕੀਤੇ ਹੋਏ ਆ, ਕੋਈ ਲੀਡਰਾਂ ਨੂੰ ਉਹ ਤੋੜਨ ਦੀ ਸ਼ਮਤਾ ਵੀ ਰੱਖਦਾ ਦੂਜੀਆਂ ਪਾਰਟੀਆਂ 'ਚੋਂ। ਅਤੇ ਇਸ ਕਰਕੇ ਮੈਨੂੰ ਲੱਗਦਾ ਕਿ ਜੋ ਮੈਂ ਸਮਝਦਾ ਵਾਂ ਕਿ ਕਾਂਗਰਸ ਹਾਈ ਕਮਾਨ ਤੱਕ ਗੱਲ ਕੁਛ ਲੀਡਰਾਂ ਨੇ ਪਹੁੰਚਾਈ ਹੋਏਗੀ, ਤਦੇ ਗੱਲ ਪੰਜਾਬ 'ਚ ਚੱਲੀ ਆ, ਉਹ ਨਹੀਂ ਚੱਲੀ।
ਮੇਰਾ ਆਖਰੀ ਸਵਾਲ ਹੈ ਡਾਕਟਰ ਸਾਹਿਬ, ਇੱਕ ਪਾਸੇ ਇਹ ਨੈਰੇਟਿਵ ਹੈਗਾ ਕਿ ਜਿਹੜੇ ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਸੀਟ ਹੀ ਨਹੀਂ ਕੱਢੀ ਆਜ਼ਾਦ ਲੜ ਕੇ, ਤੇ ਉਹ ਕਿਵੇਂ ਵਾਪਸ ਉਹਨੂੰ ਲਿਆਂਦਾ ਜਾ ਸਕਦਾ? ਵੱਡੀ ਗੱਲ ਇਹ ਹੈ ਕਿ 2017 ਤੋਂ ਬਾਅਦ ਕੀਤੇ ਵਾਅਦੇ, ਖਾਧੀਆਂ ਕਸਮਾਂ, ਉਹ ਵੀ ਨਹੀਂ ਵਫਾ ਹੋਈਆਂ, ਤੇ ਹੁਣ ਦੂਸਰੇ ਪਾਸੇ ਵਾਸਤਵ ਕੀ ਹੈ, ਇੱਥੇ ਆ ਕੇ ਗੱਲ ਖੜ ਜਾਂਦੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਆ ਸਕਦੇ ਆ?
ਬੇਸਿਕ ਕੀ ਹੁੰਦਾ ਕਿ ਪੰਜਾਬ ਇਸ ਟਾਈਮ ਜਿਹੜਾ ਨਾ ਇੱਕ ਵੈਕਿਊਮ ਹੈ ਪੰਜਾਬ ਦੇ ਵਿੱਚ ਸਿਆਸਤ 'ਚ। ਲੋਕ ਕੋਈ ਪਾਰਟੀ ਨੂੰ ਦੇਖਣਾ ਚਾਹੁੰਦੇ ਆ ਜਿਹੜੀ aam admi party ਦਾ ਡਟ ਕੇ ਮੁਕਾਬਲਾ ਕਰ ਲੇ। ਹਜੇ ਕਾਂਗਰਸ ਜਿਹੜੀ ਹੈ ਖਿਲਰੀ ਪਈ ਹੈ। ਭਾਰਤੀ ਜਨਤਾ ਪਾਰਟੀ ਦਾ ਹਾਲਾਤ ਤੁਹਾਡੇ ਸਾਹਮਣੇ ਹੀ ਹੈ। ਅਕਾਲੀ ਦਲ ਦੇ ਮੈਨੂੰ ਕਹਿਣ ਦੀ ਲੋੜ ਨਹੀਂ ਹੈਗੀ ਕੋਈ ਉਹਨੂੰ ਜ਼ਿਆਦਾ, ਮਤਲਬ ਕਈ ਸੀਟਾਂ 'ਤੇ ਤਾਂ ਅਕਾਲੀ ਦਲ ਹੈ ਹੀ ਨਹੀਂ ਹੈ ਪੰਜਾਬ 'ਚ। ਲੇਕਿਨ ਕਾਂਗਰਸ ਦਾ ਕੈਡਰ ਅੱਜ ਵੀ ਹਰ ਸੀਟ ਦੇ ਉੱਤੇ ਹੈਗਾ। ਜੇ ਮੈਂ ਅੱਜ ਦੇ ਦੌਰ 'ਚ ਵੀ ਦੇਖਾਂ ਤਾਂ ਮੈਨੂੰ ਲੱਗਦਾ 27-28% ਕਾਂਗਰਸ ਦਾ ਅੱਜ ਵੋਟ ਪਰਸੈਂਟ ਸਟਿਕ ਹੈਗਾ, ਜਿਹੜਾ ਪੈਣਾ ਹੀ ਪੈਣਾ, ਪੰਜੇ ਨੂੰ ਪੈਣਾ। ਲੇਕਿਨ ਬਾਕੀ ਪਾਰਟੀਆਂ ਦਾ ਵੋਟ ਪਰਸੈਂਟੇਜ ਸਟਿਕ ਨਹੀਂ ਹੈਗਾ, ਇੱਕ ਜਗ੍ਹਾ ਜੁੜਿਆ ਨਹੀਂ ਹੋਇਆ, ਘੱਟ ਹੈ। ਜੇ ਮੰਨ ਲਓ ਭਾਰਤੀ ਜਨਤਾ ਪਾਰਟੀ ਦਾ ਹੈਗਾ ਤੇ 18% ਹੈਗਾ ਪਿਛਲੇ ਸਾਲ, ਹੁਣ ਮੈਨੂੰ ਜੇ ਵਿਧਾਨ ਸਭਾ 'ਚ ਆ ਜਾਣਗੇ ਤੇ ਮੈਨੂੰ ਲੱਗਦਾ ਕਿ ਇਹਦੇ ਲਾਗੇ ਛਾਗੇ ਜਾਂ 15 ਕੁ ਪਰਸੈਂਟ ਤੱਕ ਜਾਂ 15 ਤੋਂ 18 'ਚ ਰਹਿਣਗੇ, 15 ਰਹਿਣਗੇ ਜੋ ਅੱਜ ਦਾ ਦੌਰ ਹੈ।
ਅਕਾਲੀ ਦਲ ਵੀ ਉਹੀ 12 13 ਤੇ ਘੁੰਮੀ ਜਾ ਰਿਹਾ। ਸੋ ਲਾਰਜੈਸਟ ਪਾਰਟੀ ਜਿਹੜੀ ਵਿਰੋਧੀ ਪਾਰਟੀ ਆ, ਉਹ ਹਜੇ ਕਾਂਗਰਸ ਹੈਗੀ ਆ। ਲੋਕਾਂ ਨੂੰ ਇਹ ਲੱਗਦਾ ਕਿ ਕਾਂਗਰਸ ਇਕੱਠੀ ਹੋ ਜੇ ਕਿਸੇ ਤਰੀਕੇ, ਕੋਈ ਵਿਰੋਧੀ ਪਾਰਟੀ ਇਕੱਠੀ ਹੋ ਜੇ ਜਿਹੜੀ ਆਉਣ ਵਾਲੀਆਂ ਚੋਣਾਂ ਦੇ ਵਿੱਚ ਡਟ ਕੇ ਮੁਕਾਬਲਾ ਕਰ ਲੇ। ਇਸ ਕਰਕੇ ਕਾਂਗਰਸ ਦੇ ਉੱਤੇ ਵੀ ਇਹ ਪ੍ਰੈਸ਼ਰ ਹੈਗਾ ਕਿ ਲੋਕਾਂ ਦੀਆਂ ਭਾਵਨਾਵਾਂ ਨੂੰ ਦੇਖਣਾ, ਨਹੀਂ ਤਾਂ 30%, 28% ਕੈਡਰ ਵੀ ਚਲਾ ਗਿਆ ਕਾਂਗਰਸ ਦਾ। ਹੋਰ ਚੋਣਾਂ ਐਤਕੀ ਨਾ ਜਿੱਤੇ ਤੇ ਕਾਂਗਰਸੀ ਇੱਧਰ ਉੱਧਰ ਖਿੱਲਰ ਜਾਣੇ ਆ। ਉਹਨਾਂ ਨੇ 28% ਵੀ ਨਾ ਬਚਿਆ ਤੇ ਕਾਂਗਰਸ ਕਰੂਗੀ ਕੀ ਸੂਬੇ 'ਚ? ਇਸ ਕਰਕੇ ਕਈ ਤਰ੍ਹਾਂ ਦੇ ਮੰਥਨ ਚੱਲਦੇ ਹੋਣੇ ਆ। ਹਜੇ ਤੱਕ ਕੋਈ ਕਾਂਗਰਸ ਕੋਲ ਸਿਰ ਕੱਢਵਾਂ ਲੀਡਰ ਕੈਪਟਨ ਦੇ ਕੱਦ ਦਾ ਨਹੀਂ ਹੈਗਾ ਜਿਹਦੇ ਅੱਗੇ ਸਾਰੀ ਕਾਂਗਰਸ ਖੜ੍ਹੀ ਹੋ ਜੇ। ਕਾਂਗਰਸ ਕੋਲ ਨਹੀਂ ਹੈਗਾ। ਅਕਾਲੀ ਦਲ ਕੋਲ ਸਰਦਾਰ ਸੁਖਬੀਰ ਸਿੰਘ ਬਾਦਲ ਹੈਗਾ, ਮੁਕਾਬਲਾ ਕਰਦਾ ਪਿਆ, ਠੀਕ ਹੈ ਨਾ। ਬੀਜੇਪੀ ਦੀ ਤਾਂ ਚਲੋ ਆਪਣੀ ਨੈਸ਼ਨਲ ਪਾਰਟੀ ਹੈਗੀ ਆ, aam admi party ਕੋਲ bhagwant mann ਹੈਗਾ ਜਿਹਦੇ ਅੱਗੇ ਸਾਰੀ ਪਾਰਟੀ ਖਲੋ ਜਾਂਦੀ ਆ। ਲੇਕਿਨ ਕਾਂਗਰਸ ਕੋਲ ਇੱਦਾਂ ਦਾ ਇੱਕ ਚਿਹਰਾ ਨਹੀਂ ਹੈਗਾ ਜਿਹੜਾ ਲੀਡ ਕਰ ਸਕੇ। ਅਤੇ ਜੇ ਤਾਂ ਕਾਂਗਰਸ ਕੋਈ ਚਿਹਰਾ ਵੱਡਾ ਲੈ ਆਏਗੀ ਕਿਸੇ ਪਾਰਟੀ ਤੋਂ, ਫਿਰ ਤਾਂ ਕੰਮ ਬਣ ਜਾਏਗਾ ਬਈ ਠੀਕ ਹੈ, ਲੇਕਿਨ ਉਹਦੀ ਅੱਗੋਂ ਅਸੈਪਟੈਂਸ ਹੁੰਦੀ ਹੈ ਜਾਂ ਨਹੀਂ ਹੁੰਦੀ। ਹਾਂ, ਕਾਂਗਰਸ ਦੀ ਪੁਰਾਣੀ, ਕੈਪਟਨ ਦੀ ਆਪਣੀ ਪੁਰਾਣੀ ਤਾਂ ਹੈ ਹੀ ਹੈ ਨਾ ਜਿਹੜੀ ਅੰਗਲੀਆਂ ਸੰਗਲੀਆਂ। ਇਸ ਕਰਕੇ ਕਾਂਗਰਸ ਨੂੰ ਵੀ ਕੁਛ, ਮੈਨੂੰ ਜੋ ਪਤਾ ਲੱਗਿਆ, ਕੁਛ ਲੀਡਰਾਂ ਨੇ ਮੈਸੇਜ ਕਰਾਇਆ ਵੀ ਜੇ ਆਪਾਂ ਕੈਪਟਨ ਨੂੰ ਲੈ ਆਉਂਦੇ ਹਾਂ ਤੇ ਪੰਜਾਬ ਦੇ ਵਿੱਚ ਕਾਂਗਰਸ ਫਿਰ ਇੱਕ ਖੂੰਟੇ ਨਾਲ ਖੜ੍ਹੀ ਹੋ ਜੂਗੀ, ਇੱਕ ਕਿੱਲੇ ਨਾਲ ਖੜ੍ਹੀ ਹੋ ਜੂਗੀ, ਸਰਕਾਰ ਬਣਨ ਦੇ ਅਸਾਰ ਜਿਹੜੇ ਆ ਉਹ ਵੱਧ ਜਾਣਗੇ।
ਬਿਲਕੁਲ, ਇਹ ਸਿਚੁਏਸ਼ਨ ਪਰ ਹੁਣ ਦੇਖਣ ਦੀ ਲੋੜ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।